ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਡਾਕਟਰ ਸਾਹਿਬ ਦੇ ਸਾਹਮਣੇ ਤਾਂ ਅਸੀਂ ਕੁਝ ਬੋਲ ਨਹੀਂ ਸਕਦੇ, ਬਹੁਤ ਵੱਡੇ ਬੁਲਾਰੇ ਨੇ, ਸਿਧਾਂਤ ਪੱਖੋਂ ਵੀ ਹਰ ਪੱਖੋਂ ਸਾਡੇ ਨਾਲੋਂ ਬਹੁਤ ਉਚੇਰੇ ਨੇ। ਪਰ ਫਿਰ ਵੀ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈ ਦੇਣਾ ਕਿ ਜਿਹੜੇ ਇਹ ਅਦਾਰੇ ਨੇ ਜਿੱਥੇ ਘਾੜਤ ਘੜੀ ਜਾਂਦੀ ਆ, ਜਿੱਥੇ ਅਸੀਂ ਸੋਚ ਸਕਦੇ ਹਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਚੰਗੇ ਵਿਦਵਾਨ, ਚੰਗੇ ਲੀਡਰ, ਇੱਕ ਵਧੀਆ ਸਿਆਸਤ ਜਿਹੜੀ ਆ ਉਹ ਘੜੀ ਜਾ ਸਕਦੀ ਆ, ਉਹ ਇਹਨਾਂ ਕੈਂਪਸ, ਇਹਨਾਂ ਅਦਾਰਿਆਂ ਦੇ ਵਿੱਚੋਂ, ਵਿੱਦਿਆ ਅਦਾਰਿਆਂ ਚੋਂ ਹੀ ਘੜੀ ਜਾਣੀ ਚਾਹੀਦੀ ਵੀ ਆ। ਮੈਂ ਹੁਣ ਤੁਹਾਡੇ ਨਾਲ ਸਿਰਫ ਦੋ ਗੱਲਾਂ ਹੀ ਕਰਨੀਆਂ ਨੇ ਕਿ ਸਾਨੂੰ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਸਾਨੂੰ ਇਹ ਸਮਝਣਾ ਪਏਗਾ ਕਿ ਦੁਸ਼ਮਣ ਜਿਹੜਾ ਆ ਉਹ ਸਾਡੇ ਪ੍ਰਤੀ ਕੀ ਸੋਚਦਾ ਆ, ਦੁਸ਼ਮਣ ਜਿਹੜਾ ਆ ਉਹ ਸਾਡੇ ਪ੍ਰਤੀ ਨਿਰਣਾ ਕੀ ਲਈ ਬੈਠਾ ਆ। ਜਿਹੜੀ ਗੱਲ ਅੰਮ੍ਰਿਤਪਾਲ ਸਿੰਘ ਹੋਣੀ ਕਰ ਰਹੇ ਨੇ ਜਾਂ ਜਿਹੜੀ ਗੱਲ ਸਾਡੇ ਸਿੱਖ ਸਿਧਾਂਤ ਚੋਂ ਨਿਕਲੀ ਆ, ਜਿਹੜੀ ਗੱਲ ਕਰਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜਿਹੜੀ ਗੱਲ ਕਰਕੇ ਇੰਨੇ ਸਿੰਘ ਸ਼ਹੀਦ ਹੋਏ, ਉਸ ਤੋਂ ਬਾਅਦ ਦੀਪ ਸਿੱਧੂ ਆਉਂਦਾ ਆ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਆਉਂਦੇ ਨੇ। ਅਸੀਂ ਗੱਲ ਕਰ ਰਹੇ ਹਾਂ ਪੂਰਨ ਆਜ਼ਾਦੀ ਦੀ, ਪਰ ਜਿਹੜੇ ਬੰਦੇ ਸਿਰਫ ਇੰਨੀ ਗੱਲ ਕਰ ਰਹੇ ਨੇ ਕਿ ਸਾਡੇ ਖੇਤੀ ਜਿਹੜੇ ਕਾਨੂੰਨ ਨੇ ਜਾਂ ਸਾਨੂੰ ਐਮਐਸਪੀ ਦੀ ਗੱਲ ਆ, ਉਹਦੇ ਉੱਤੇ ਜਦੋਂ ਬਾਰਡਰਾਂ ਤੇ ਜਾਂਦੇ ਨੇ, ਤੁਸੀਂ ਇਸ ਵਰਤਾਰੇ ਨੂੰ ਚੰਗੀ ਤਰ੍ਹਾਂ ਘੋਖਿਓ ਕਿ ਜਿਹੜੇ ਬੰਦੇ ਹੱਥਾਂ 'ਚ ਸਿਰਫ ਝੰਡੇ ਲੈ ਕੇ ਤੇ ਉਹ ਦਿੱਲੀ ਨਾਲ ਨਾਰਾਜ਼ਗੀ ਪ੍ਰਗਟਾ ਰਹੇ ਨੇ, ਦਿੱਲੀ ਦੇ ਤਖਤ ਨਾਲ, ਕਿ ਸਾਨੂੰ ਐਮਐਸਪੀ ਚਾਹੀਦੀ ਹੈ ਜਾਂ ਸਾਡੇ ਕਾਨੂੰਨਾਂ ਦੀ ਗੱਲ ਆ, ਉਹ ਇੰਨੀ ਗੱਲ ਹੀ ਕਰ ਰਹੇ ਨੇ, ਪਰ ਉਹਨਾਂ ਦਾ ਅਗਲਾ ਵਰਤਾਰਾ ਤੁਸੀਂ ਵੇਖੋ ਕਿ ਉਹ ਤੁਹਾਡੇ ਨਾਲ ਕਰ ਕੀ ਰਹੇ ਨੇ। ਉਹ ਤੁਹਾਨੂੰ ਬੋਰੀਆਂ 'ਚ ਪਾ ਕੇ ਬਹੁਤ ਬੁਰੀ ਤਰ੍ਹਾਂ ਕੁੱਟ ਕੇ, ਇੱਕ ਮਾਂ ਕਹਿੰਦੀ ਹੈ ਵੀ ਮੇਰਾ ਬੇਟਾ ਜਿਹੜਾ ਉਹ ਤਿੰਨ ਸਾਲ ਦਾ ਸੀ, ਉਸ ਤੋਂ ਬਾਅਦ ਮੈਂ ਕਦੀ ਉਹਦੇ ਸਿਰ ਤੋਂ ਕੇਸਕੀ ਨਹੀਂ ਲੱਥਣ ਦਿੱਤੀ, ਤਾਂ ਉਹਨੂੰ ਇਸ ਤਰੀਕੇ ਨਾਲ ਸਾਡੇ ਸਾਹਮਣੇ ਅੱਖਾਂ ਦੇ ਲੱਤਾਂ ਤੋਂ ਫੜ ਕੇ ਉਹਨੂੰ ਪਾੜ ਕੇ ਕੁੱਟ ਕੇ ਬੋਰੀ 'ਚ ਬੰਦ ਕਰਕੇ ਤਾਂ ਉਹਦਾ ਜਬਾੜਾ ਤੋੜ ਦਿੱਤਾ, ਉਹਦੀਆਂ ਹੱਡੀਆਂ ਤੋੜ ਦਿੱਤੀਆਂ, ਤਾਂ ਉਹਦੇ ਤੇ ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਕਰਤਾ। ਹੁਣ ਤੁਸੀਂ ਇਹ ਵੇਖੋ ਕਿ ਅਸੀਂ ਜਿਨ੍ਹਾਂ ਲਈ ਸੰਘਰਸ਼ ਕਰ ਰਹੇ ਹਾਂ ਉਹਨਾਂ ਨੇ ਭਲਾ ਕਿਹੜੀ ਗੱਲ ਕੀਤੀ? ਉਹਨਾਂ ਨੇ ਤਾਂ ਪੂਰਨ ਆਜ਼ਾਦੀ ਦੀ ਗੱਲ ਕੀਤੀ ਆ। ਸੋ ਪੂਰਨ ਆਜ਼ਾਦੀ ਵਾਲਿਆਂ ਨੂੰ ਐ ਉਹ ਛੱਡ ਦੇਣ, ਇਹ ਸਾਨੂੰ ਭੁਲੇਖਾ ਵੀ ਦੂਰ ਕਰਨਾ ਚਾਹੀਦਾ। ਇਹਦੇ ਲਈ ਸਿਰ ਜੋੜਨ ਦੀ ਲੋੜ ਹੈ, ਵੱਡੇ ਸੰਘਰਸ਼ ਦੀ ਲੋੜ ਆ। ਜੇ ਤੁਸੀਂ ਸੋਚੋ ਕਿ ਸਾਡੇ ਆ ਚਾਰ ਦਸ ਪਰਿਵਾਰ ਇੱਥੇ ਭੁੱਖ ਹੜਤਾਲ ਰੱਖਣ ਤਾਂ ਉਹ ਇਹ ਇੱਥੇ ਸ਼ਹੀਦ ਵੀ ਹੋ ਜਾਣ ਤਾਂ ਦਿੱਲੀ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਜੇ ਦਸ ਪੰਦਰਾਂ ਹਜ਼ਾਰ ਟਰਾਲੀ ਖੜੀ ਤੇ ਇੱਕ ਨੌਜਵਾਨ ਨੂੰ ਚੁੱਕ ਕੇ ਕੁੱਟ ਕੇ ਬੁਰੀ ਤਰ੍ਹਾਂ ਉਹ ਮੁੱਕਰ ਵੀ ਜਾਂਦੇ ਨੇ ਕਿ ਅਸੀਂ ਕਿਸੇ ਨੂੰ ਕੁੱਟਿਆ ਹੀ ਹੈ ਨਹੀਂ, ਤਾਂ ਇਸ ਤੋਂ ਤੁਹਾਨੂੰ ਸਮਝ ਲੈਣਾ ਚਾਹੀਦਾ ਕਿ ਦਿੱਲੀ ਦੀ ਦਿੱਲੀ ਦੇ ਤਖਤ ਦੀ ਤੁਹਾਡੇ ਪ੍ਰਤੀ ਨਫ਼ਰਤ ਕਿਸ ਹੱਦ ਤੱਕ ਆ। ਸੋ ਇਹਨਾਂ ਗੱਲਾਂ ਦਾ ਜਿਹੜਾ ਧਿਆਨ ਜ਼ਰੂਰ ਰੱਖਣਾ ਪਵੇਗਾ ਸਾਨੂੰ ਕਿ ਦੁਸ਼ਮਣ ਸਾਡੇ ਪ੍ਰਤੀ ਸੋਚ ਕੀ ਰਿਹਾ ਆ। ਇੱਕ ਬੰਦਾ ਸਿਰਫ ਖੇਤੀ ਕਾਨੂੰਨਾਂ ਲਈ ਗਿਆ ਆ ਤੇ ਉਹਦੇ ਉੱਤੇ ਉਹ ਗੋਲੀਆਂ ਚਲਾ ਰਹੇ ਨੇ। ਮੇਰਾ ਗੱਡੀ 'ਚ ਬੈਗ ਪਿਆ, ਉਹਦੇ ਵਿੱਚ ਨੇ ਗੋਲੀਆਂ, ਬੁਲਟਸ ਨੇ, ਉਹ ਬੁਲਟ ਚਲਾਏ ਜਾ ਰਹੇ ਨੇ ਜਿਹੜੇ ਅਦਰ ਸਟੇਟਾਂ 'ਚੋਂ ਘੁੰਮ ਘੁਮਾ ਕੇ ਨਜਾਇਜ਼ ਅਸਲਾ ਹੁੰਦਾ ਜਿਹੜਾ ਆਰਐਸਐਸ ਯੂਜ਼ ਕਰ ਰਹੀ ਆ। ਇਹਦੇ ਬੁਲਟ ਇੱਥੇ ਇੰਡੀਆ 'ਚ ਨਹੀਂ ਬਣ ਰਹੇ, ਨਾ ਉਹ ਤਿੰਨ ਸੌ ਪੰਦਰਾਂ ਬੋਰੇ, ਨਾ ਉਹ ਤਿੰਨ ਸੌ ਤਿੰਨ ਆ, ਨਾ ਉਹ ਐਸਐਲਆਰ ਦੀ ਗੋਲੀ ਆ, ਉਹ ਇੱਕ ਵੱਖਰਾ ਬੋਰ ਆ ਜਿਹੜਾ ਸਾਨੂੰ ਜਿਹੜੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਔਰ ਜਿਹੜੇ ਬੰਦੇ ਮੰਗ ਹੀ ਆਪਣੇ ਰਾਜ ਦੀ ਕਰ ਰਹੇ ਨੇ, ਜਿਹੜੇ ਪਾਤਸ਼ਾਹੀ ਦਾਅਵੇ ਦੀ ਗੱਲ ਕਰਦੇ ਨੇ, ਭਲਾ ਉਹਨਾਂ ਤੇ ਉਹ ਘੱਟ ਕਿਉਂ ਕਰਨਗੇ? ਸੋ ਸਾਨੂੰ ਇਹਨਾਂ ਲੋਕਾਂ ਤੋਂ ਜਿਹੜੀ ਸੋਚ ਰਹੇ ਹਾਂ ਕਿਸੇ ਰਹਿਮ ਦੀ ਜਾਂ ਇਦਾਂ ਦੀ ਕੋਈ ਸੋਚ ਰਹੇ ਹਾਂ ਕਿ ਇਹ ਸਾਡੇ ਤੇ ਰਹਿਮ ਕਰਨਗੇ, ਇਹ ਬਿਲਕੁਲ ਗੱਲ ਨਹੀਂ ਆ। ਜੇ ਉਹ ਕਿਸਾਨਾਂ ਤੇ ਇਦਾਂ ਅੱਤਿਆਚਾਰ ਕਰ ਸਕਦੇ ਨੇ, ਜੇ ਕਿਸਾਨਾਂ ਨੂੰ ਇਸ ਤਰ੍ਹਾਂ ਮਾਰ ਸਕਦੇ ਨੇ, ਤਾਂ ਤੁਸੀਂ ਤਾਂ ਉਹਨਾਂ ਤੋਂ ਮੰਗ ਰਹੇ ਹੋ ਪੂਰਨ ਆਜ਼ਾਦੀ, ਵੱਖਰਾ ਰਾਜ, ਆਪਣੇ ਰਾਜ ਦੀ ਕੀਤੇ ਹੋਏ ਵਾਅਦੇ ਉਹਨਾਂ ਨੂੰ ਯਾਦ ਕਰਾ ਰਹੇ ਹੋ, ਉਹ ਤੁਹਾਡੇ ਨਾਲ ਘੱਟ ਨਹੀਂ ਕਰਨਗੇ। ਸੋ ਸੰਘਰਸ਼ਾਂ ਨੂੰ ਲੜਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਸਟੇਜਾਂ ਦੇ ਉੱਤੋਂ ਇੱਕ ਦੂਜੇ ਦੇ ਖਿਲਾਫ ਜਾਂ ਸੰਸਥਾਵਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਸਾਰਿਆਂ ਨੂੰ ਮੇਰੀ ਅਪੀਲ ਆ, ਨਿਹੰਗ ਸਿੰਘ ਦਲਾਂ ਨੂੰ, ਹੋਰ ਸੰਪਰਦਾਵਾਂ ਨੂੰ, ਕਿ ਸਿਰ ਜੋੜ ਕੇ ਬਹਿ ਕੇ ਹਕੂਮਤ ਦੇ ਖਿਲਾਫ ਲੜਿਆ ਜਾ ਸਕਦਾ, ਇਕੱਲੇ ਦੁਕੱਲੇ ਦੀ ਵਾਹ ਨਹੀਂ ਹੈ। ਇੰਨੀਆਂ ਬੇਨਤੀਆਂ ਨੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।